ਸ੍ਰੀ ਰਾਗ ਮਹੱਲਾ ਪਹਿਲਾ। ਸੁੰਜੀ ਦੇਹ ਡਰਾਵਣੀ, ਜਾਂ ਜੀਉ ਵਿੱਚੋਂ ਜਾਏ। ਪਾਹੇ ਬਲੰਦੀ ਬਿਜ ਵੀ, ਧੂ ਨਾ ਨਿਕਸਿਓ ਕਾਏ। ਪੰਚੇ ਰੁੰਨੇ ਦੁਖ ਪਰੇ, ਬਿਨਸੇ ਦੂਜੇ ਪਾਏ। ਮੂੜੇ ਰਾਮ ਜਪੋ ਗੁਣ ਸਾਰ, ਹਉਮੈ ਮਮਤਾ ਮੋਹਣੀ, ਸਭ ਮੁਠੀ ਅਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲਗ। ਦੁਬਿਧਾ ਲਾਗੇ ਪਚ ਮੂਏ, ਅੰਤਰ ਤ੍ਰਿਸ਼ਨਾ ਅਗ। ਗੁਰ ਰਾਖੇ ਸੇ ਉਬਰੇ, ਹੋਰ ਮੁਠੀ ਧੰਦੇ ਠੱਗ। ਮੂਈ ਪ੍ਰੀਤ ਪਿਆਰ ਗਿਆ, ਮੂਆ ਵੈਰ ਵਿਰੋਧ। ਧੰਦਾ ਥੱਕਾ ਹਉ ਮੂਈ, ਮਾਇਆ ਮਮਤਾ ਕ੍ਰੋਧ। ਕਰ ਮਿਲੇ ਸਚ ਪਾਈਐ, ਗੁਰਮੁਖ ਸਦਾ ਨਿਰੋਧ। ਸੱਚੀ ਕਾਰੇ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਸੋ ਨਰ ਜੰਮੇ ਨਾ ਮਰੈ, ਨਾ ਆਵੈ ਨਾ ਜਾਏ। ਨਾਨਕ ਦਰ ਪ੍ਰਧਾਨ ਸੋ, ਦਰਗਹਿ ਪੈਂਦਾ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਔਗਣ ਫਿਰ ਲਾਗੂ ਪਏ, ਕੂਰ ਵਜਾਵੈ ਤੂਰ। ਬਿਨ ਸਬਦੇ ਭਰਮਾਈਐ, ਦੁਬਿਧਾ ਡੋਬੈ ਪੂਰ। ਮਨ ਰੇ ਸ਼ਬਦ ਧਰੋ ਚਿਤ ਲਾਏ, ਜਿਨ ਗੁਰਮੁਖ ਨਾਮ ਨਾ ਬੂਝਿਆ, ਮਰ ਜਨਮੈ ਆਵੈ ਜਾਏ। ਰਹਾਉ। ਤਨ ਸੂਚਾ ਸੋ ਆਖੀਐ, ਜਿਸ ਮੈਂ ਸਾਚਾ ਨਾਉ। ਭੈ ਸੱਚ ਰਾਤੀ ਦੇਹੁਰੀ, ਜਿਹਵਾ ਸੱਚ ਸੁਆਉ। ਸੱਚੀ ਨਦਰ ਨਿਹਾਲੀਐ, ਬਹੁੜ ਨ ਪਾਵੈ ਤਾਉ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਇਹੋ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਪੰਚ ਪੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਔਗਣ ਵੀਸਰੈ, ਗੁਰ ਰਾਖੇ ਪਤ ਤਾਹੇ।